ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਡੇਲੀ ਲਾਈਫ ਬਲੌਗ ਤੇ। ਅੱਜ ਅਸੀਂ ਬਣਾਉਣ ਲੱਗੇ ਆ ਬਤਾਊਂ, ਬਤਾਊਆਂ ਦੇ ਵਿੱਚ ਮਟਰ ਪਾ ਕੇ। ਤੇ ਮੰਮੀ ਤੁਹਾਨੂੰ ਦੱਸਦੇ ਆ ਕੀ ਕੀ ਸਮਾਨ ਪੈਣਾ ਵਿੱਚ। ਮੰਮੀ, ਕੀ ਕੀ ਪੈਣਾ?
ਇਹਦੇ ਵਿੱਚ ਆਪਾਂ ਬਤਾਊਂ ਲਏ ਸੀ ਤਿੰਨ, ਤੇ ਉਹ ਤੁਹਾਨੂੰ ਵਿਖਾ ਲਏ ਸੀ ਪਹਿਲਾਂ, ਤੇ ਉਹਨਾਂ ਨੂੰ ਆਪਾਂ ਅੱਜ ਭੁੰਨਿਆ ਨੀਗਾ ਅੱਗ ਤੇ। ਇਹਨਾਂ ਨੂੰ ਆਪਾਂ ਤਿੰਨਾਂ ਬਤਾਊਆਂ ਨੂੰ ਕੱਟ ਕੇ, ਛਿੱਲ ਕੇ ਤੇ ਕੁੱਕਰ ਦੇ ਵਿੱਚ ਇਹਨੂੰ ਥੋੜ੍ਹਾ ਜਿਹਾ ਪਾਣੀ ਪਾਇਆ ਆਪਾਂ। ਥੋੜ੍ਹਾ ਪਾਣੀ ਪਾ ਕੇ ਤੇ ਇਹਨਾਂ ਨੂੰ ਆਪਾਂ ਉਬਾਲ ਲਿਆ, ਦੋ ਵਿਸਲਾਂ ਦਵਾ ਲਈਆਂ ਇਹਨਾਂ ਨੂੰ। ਦੋ ਵਿਸਲਾਂ ਦੇ ਨਾਲ ਹੀ ਇਹ ਨਰਮ ਹੋ ਗਏ ਆ ਤੇ ਬਾਅਦ 'ਚ ਇਹ ਕੱਚੇ ਨਹੀਂ ਰਹਿੰਦੇ ਭੜਥੇ ਦੇ ਵਿੱਚ। ਇਸ ਤਰ੍ਹਾਂ ਭੜਥਾ ਬਹੁਤ ਸਵਾਦ ਬਣੂਗਾ। ਇਹਨਾਂ ਨੂੰ ਕਰ ਲਿਆ ਇਸ ਤਰ੍ਹਾਂ, ਪਾਣੀ ਜਿਹੜਾ ਇਹਦਾ ਕੱਢ ਲਿਆ ਤੇ ਆਪਾਂ ਪਾਣੀ ਵੀ ਜਿਹੜਾ ਵਾ ਇਹ ਵੇਸਟ ਨਹੀਂ ਕਰਾਂਗੇ, ਇਹਨੂੰ ਆਪਾਂ ਤੜਕੇ ਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ। ਤੇ ਆਹ ਲਏ ਆਪਾਂ ਮਟਰ, ਤੇ ਮਟਰਾਂ ਦੇ ਨਾਲ ਭੜਥਾ ਜਿਹੜਾ ਵਾ ਇਹ ਬਹੁਤ ਸਵਾਦ ਲੱਗਦਾ ਵਾ। ਤੇ ਆਹ ਪਿਆਜ਼ ਲਏ ਆਪਾਂ, ਤਿੰਨ ਵੱਡੇ ਪਿਆਜ਼ ਲਏ, ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ। ਆਹ ਦੋ ਵੱਡੇ ਟਮਾਟਰ ਲਏ ਆ, ਇਹਨਾਂ ਨੂੰ ਵੀ ਬਰੀਕ ਬਰੀਕ ਕੱਟ ਲਿਆ, ਕਿਉਂਕਿ ਭੜਥੇ ਦੇ ਵਿੱਚ ਟਮਾਟਰ ਤੇ ਪਿਆਜ਼ ਜਿਹੜੇ ਆ ਉਹ ਹਮੇਸ਼ਾ ਜ਼ਿਆਦਾ ਪੈਂਦੇ ਆ ਤੇ ਤਾਂ ਹੀ ਭੜਥਾ ਜਿਹੜਾ ਉਹ ਸਵਾਦ ਲੱਗਦਾ। ਆਹ ਲੈ ਆਪਾਂ ਅਦਰਕ ਲਿਆ ਵਾ ਤੇ ਇਹਨੂੰ ਗ੍ਰਾਈਂਡ ਕਰ ਲਿਆ। ਆਹ ਆਪਾਂ ਜੀਰਾ ਲਿਆ ਵਾ ਇੱਕ ਚਮਚਾ, ਤੇ ਆਹ ਆਪਾਂ ਦੋ ਤਿੰਨ ਹਰੀਆਂ ਮਿਰਚਾਂ ਲਈਆਂ, ਇਹਨਾਂ ਨੂੰ ਵੀ ਗ੍ਰਾਈਂਡ ਕਰ ਲਿਆ ਆਪਾਂ। ਬਾਕੀ ਆ ਮਿਰਚ ਮਸਾਲੇ ਆ, ਇਹ ਪਾਵਾਂਗੇ। ਤੇ ਹੁਣ ਆਪਾਂ ਕੜਾਹੀ ਉੱਪਰ ਰੱਖ ਕੇ ਤੇ ਫਿਰ ਆਪਾਂ ਤੜਕਾ ਲਾਉਂਦੇ ਆ ਤੇ ਫਿਰ ਤੁਹਾਨੂੰ ਦੱਸਦੇ। ਲਓ ਜੀ, ਹੁਣ ਆਪਾਂ ਕੜਾਹੀ ਉੱਪਰ ਰੱਖ ਦਿੱਤੀ ਆ ਤੇ ਹੁਣ ਆਪਾਂ ਤੇਲ ਪਾਉਂਦੇ ਆ ਵਿੱਚ। ਤੇਲ ਆਪਾਂ ਇੱਕ ਕੜਛੀ ਪਾਵਾਂਗੇ। ਲਓ ਜੀ, ਇੱਕ ਇੱਕ ਕੜਛੀ ਆਪਾਂ ਤੇਲ ਦੀ ਪਾਵਾਂਗੇ। ਤੇਲ ਆਪਾਂ ਗਰਮ ਹੋਣ ਦਿੰਦੇ, ਤੇਲ ਗਰਮ ਤੇ ਹੋ ਹੀ ਜਾਣਾ ਵੈਸੇ ਛੇਤੀ। ਤੇ ਤੇਲ ਦੇ ਵਿੱਚ ਭੜਥਾ ਜਿਹੜਾ ਬਹੁਤ ਵਧੀਆ ਬਣਦਾ। ਤੁਸੀਂ ਚਾਹੋ ਤੁਸੀਂ ਘਿਓ 'ਚ ਵੀ ਬਣਾ ਸਕਦੇ ਜੋ, ਤੁਸੀਂ ਚਾਹੋ ਤੁਸੀਂ ਰਿਫਾਇੰਡ 'ਚ ਵੀ ਬਣਾ ਸਕਦੇ ਜੋ, ਪਰ ਆਪਾਂ ਤੇਲ 'ਚ ਬਣਾਉਣ ਲੱਗੇ ਆ ਤੇ ਤੇਲ ਵਾਲਾ ਭੜਥਾ ਬਹੁਤ ਟੇਸਟੀ ਬਣੂਗਾ। ਤੇ ਬਤਾਊਆਂ ਨੂੰ ਭੁੰਨ ਕੇ ਵੀ ਭੜਥਾ ਬਹੁਤ ਵਧੀਆ ਬਣਦਾ ਵਾ, ਤੇ ਪਰ ਉਹ ਚੁੱਲ੍ਹੇ ਤੇ ਭੁੱਜ ਜਾਣ ਤੇ ਫਿਰ ਵਧੀਆ ਲੱਗਦਾ।
ਮੰਮੀ ਤੇ ਵੈਸੇ ਹਰ ਸਬਜ਼ੀ ਸਵਾਦ ਬਣਾਉਂਦੇ।
ਵੈਸੇ ਸਬਜ਼ੀ ਤੇ ਹਰ ਘਰ 'ਚ ਬਣਦੀ ਆ, ਪਰ ਬਣਾਉਣ ਦਾ ਤਰੀਕਾ ਜਿਹੜਾ ਇਹ ਵੱਖੋ ਵੱਖ ਹੁੰਦਾ ਹਰ ਇੱਕ ਦਾ, ਤੇ ਹਰ ਇੱਕ ਨੂੰ ਆਪਣੀ ਸਬਜ਼ੀ ਸਵਾਦ ਲੱਗਦੀ ਆ। ਪਰ ਤੁਸੀਂ ਸਾਡੇ ਤਰੀਕੇ ਨਾਲ ਬਣਾ ਕੇ ਵੇਖੋ, ਤੇ ਬਣਾਵਾਂਗੇ ਸਾਦੇ ਢੰਗ ਨਾਲ ਤੇ ਬਣਾਵਾਂਗੇ ਬਹੁਤ ਵਧੀਆ।
ਤੇ ਹੁਣ ਅੱਗ ਨੂੰ ਆਪਾਂ ਥੋੜ੍ਹਾ ਜਿਹਾ ਘੱਟ ਕਰ ਦਾਂਗੇ, ਕਿਉਂਕਿ ਇਹਨੂੰ ਸੇਕ ਦੇ ਵਿੱਚ ਨਾ ਸੜਦੇ ਆ ਪਿਆਜ਼। ਹੁਣ ਆਪਣਾ ਤੇਲ ਜਿਹੜਾ ਉਹ ਗਰਮ ਹੋ ਗਿਆ ਵਾ, ਤੇ ਹੁਣ ਇਹਦੇ 'ਚ ਆਪਾਂ ਜੀਰਾ ਪਾਵਾਂਗੇ। ਤੇ ਜੀਰੇ ਦੇ ਨਾਲ ਹੀ ਆਪਾਂ ਪਿਆਜ਼ ਪਾਵਾਂਗੇ। ਪਿਆਜ਼ ਜਿਹੜੇ ਆ ਆਪਾਂ ਥੋੜ੍ਹੇ ਬਹੁਤੇ ਜਿਹੜੇ ਸਾੜਨੇ ਨਹੀਂ ਆ, ਉਹਦੇ ਵਿੱਚ ਆਪਾਂ ਨਾ ਇੱਕ ਨਮਕ ਦਾ ਚਮਚਾ ਪਾ ਦਾਂਗੇ, ਇੱਕ ਨਮਕ ਦਾ ਚਮਚਾ ਪਾ ਦਾਂਗੇ। ਇਹ ਸਾਡਾ ਚਮਚਾ ਛੋਟਾ ਹੋਇਆ ਕਰਕੇ ਇੱਕ ਚਮਚਾ ਨਮਕ ਦਾ ਪਾਤਾ। ਨਮਕ ਪਾਉਣ ਦੇ ਨਾਲ ਪਿਆਜ਼ ਜਿਹੜਾ ਛੇਤੀ ਨਰਮ ਹੋ ਜਾਂਦਾ ਵਾ ਤੇ ਥੱਲੇ ਨਹੀਂ ਲੱਗਦਾ ਕੜਾਹੀ ਦੇ। ਪਿਆਜ਼ ਜਿਹੜਾ ਨਾ ਮਤਲਬ ਸਟੈਂਡ ਹੋਵੇ ਨਾ, ਸਟੈਂਡ 'ਤੇ ਫਿੱਟ ਕਰ ਲਈਦਾ ਹੈ ਨਾ, ਤੇ ਫਿਰ ਉਹ ਹੱਥ 'ਚ ਫੜਨ ਦੀ ਲੋੜ ਨਹੀਂ ਪੈਂਦੀ।
ਹੂੰ। ਸਾਡਾ ਟਰੀਪੋਡ ਜਿਹਾ ਖਰਾਬ ਹੋ ਗਿਆ ਵਾ,
ਸਾਰੀ ਵੀਡੀਓ ਜਿਹੜੀ ਫਿਰ ਇਸ ਤਰ੍ਹਾਂ,
ਤਾਂ ਕਰਕੇ ਜ਼ਿਆਦਾ ਕੈਮਰਾ ਨਾ ਹਿੱਲਣ ਡਿਆ। ਉੱਦਾਂ ਪੂਰੀ ਕੋਸ਼ਿਸ਼ ਕਰਨ ਡਿਆ ਵੀਡੀਓ ਵਧੀਆ ਬਣੇ।
ਹਾਂ। ਤੇ ਆਪਾਂ ਪਿਆਜ਼ ਜਿਹੜੇ ਉਹ ਬਹੁਤੇ ਸਾੜਨੇ ਨਹੀਂ ਗੇ, ਤੇ ਥੋੜ੍ਹੇ ਥੋੜ੍ਹੇ ਆਪਾਂ ਜਿਹੜੇ ਆ ਉਹ ਨਰਮ ਕਰਾਂਗੇ। ਭੜਥੇ ਦੇ ਵਿੱਚ ਜਿਹੜਾ ਬਹੁਤੇ ਸੜੇ ਪਿਆਜ਼ ਜਿਹੜੇ ਉਹ ਚੰਗੇ ਨਹੀਂ ਲੱਗਦੇ। ਤੇ ਇੱਧਰ ਆਪਾਂ ਦੇਖਦੇ ਹਾਂ ਕਿ ਚੌਲ ਵੀ ਸਾਡੇ ਬਣ ਗਏ ਹੋਣੇ ਆ। ਅਸੀਂ ਤੁਹਾਨੂੰ ਦੱਸਿਆ ਕਿ ਸਾਡੇ ਮੁੰਡੇ ਨੂੰ ਨਾ ਚੌਲ ਰੋਜ਼ ਚੌਲ ਚਾਹੀਦੇ ਆ। ਵੇਖੋ ਜੀ, ਅਸੀਂ ਮਟਰਾਂ ਵਾਲੇ ਚੌਲ ਧਰੇ ਆ ਤੇ ਕਿੰਨੇ ਨਾ ਵਧੀਆ ਬਣੇ ਆ। ਇਹਨੇ ਰੋਜ਼ ਇਸ ਤਰ੍ਹਾਂ ਨਮਕੀਨ ਚਾਵਲ ਖਾਣੇ ਆ। ਆਹ ਵੇਖੋ ਮਟਰਾਂ ਵਾਲੇ ਚੌਲ ਆ, ਇਹ ਵੀ ਨਾਲ ਖਾਊਗਾ। ਤੇ ਆ ਜਾਓ ਤੁਸੀਂ ਵੀ ਜੇ ਖਾਣੇ ਆ ਤੇ ਖਾਓ ਮਟਰਾਂ ਵਾਲੇ ਚੌਲ, ਬਹੁਤ ਸਵਾਦ ਬਣੇ ਆ। ਤੇ ਮੇਰਾ ਭੰਡਾਰਾ ਜਿਹੜਾ ਨਾ ਹੁਣ ਸ਼ਾਮ ਤੱਕ ਚੱਲਣਾ।
ਚਲੋ।
ਵੇਖੋ ਜੀ, ਪਿਆਜ਼ ਸਾਡੇ ਜਿਹੜੇ ਇਸ ਤਰ੍ਹਾਂ ਭੁੱਜ ਗਏ ਆ, ਬਹੁਤੇ ਆਪਾਂ ਸਾੜਨੇ ਨਹੀਂ ਗੇ ਤੇ ਬਿਲਕੁਲ ਇਸ ਤਰ੍ਹਾਂ ਦੇ ਰੱਖਣੇ ਆ। ਤੇ ਹੁਣ ਆਪਾਂ ਵਿੱਚ ਪਾ ਦਾਂਗੇ ਟਮਾਟਰ। ਤੇ ਭੜਥੇ ਦੇ ਵਿੱਚ ਟਮਾਟਰ ਜਿਹੜੇ ਆ ਥੋੜ੍ਹੇ ਜ਼ਿਆਦਾ ਪੈਂਦੇ ਆ, ਤੇ ਤਾਂ ਹੀ ਤੇ ਭੜਥਾ ਜਿਹੜਾ ਸਵਾਦ ਲੱਗਦਾ ਵਾ। ਇਹ ਵੀ ਸਵਾਦ ਬਣੇ, ਪਰ ਤੇਰੀ ਮਾਸੀ ਭੜਥਾ ਬਹੁਤ ਸਵਾਦ ਬਣਾਉਂਦੀ।
ਹੂੰ।
ਹੂੰ ਮਾਸੀ ਤੇਰੇ ਦੇ ਹੱਥ ਦੀ ਕੜ੍ਹੀ।
ਕਿਹੜੀ ਮਾਸੀ? ਮਾਸੀਆਂ ਹੀ ਦੋ ਆ ਨਾ, ਚਾਚੀ ਕਿ ਮਾਸੀ?
ਕਿਹੜੀ ਮਾਸੀ ਦੂਜੀ? ਮਾਸੀ ਬਿਮਲਾ।
ਭੜਥਾ ਤੇ ਕੜ੍ਹੀ ਬਹੁਤ ਸਵਾਦ ਬਣਾਉਂਦੀ, ਸਾਗ ਵੀ ਵਧੀਆ ਬਣਾਉਂਦੀ ਆ। ਉਹ ਮੈਨੂੰ ਕਹਿ ਦਿੰਦੀ ਤੇਰੇ ਹੱਥ ਦਾ ਸਵਾਦ ਹੁੰਦਾ, ਤੇ ਮੈਂ ਤਾਂ ਕਹਿੰਦੀ ਕਿ ਉਹਦੇ ਹੱਥ ਦਾ ਜ਼ਿਆਦਾ ਸਵਾਦ ਹੁੰਦਾ। ਪਰ ਆਪਾਂ ਵੀ ਪੂਰਾ ਜ਼ੋਰ ਲਾ ਦਈਦਾ ਚੀਜ਼ ਬਣਾਉਣ ਲੱਗਿਆਂ। ਤੇ ਇਸ ਤਰ੍ਹਾਂ ਆਪਾਂ ਕੁਕਿੰਗ ਵਾਲੀ ਵੀਡੀਓ ਤਾਂ ਪਾਉਂਦੇ ਹਾਂ ਕਿ ਜਿਹੜੇ ਬਾਹਰ ਬੱਚੀਆਂ ਵਾਂ, ਭੈਣਾਂ ਵਾਂ, ਸਾਰੀਆਂ ਜਿਹੜੀਆਂ ਬਾਹਰ ਬੈਠੀਆਂ, ਜਿਨ੍ਹਾਂ ਨੂੰ ਨਿਆਣੀਆਂ ਨੂੰ ਨਹੀਂ ਜਾਚ ਸਬਜ਼ੀ ਬਣਾਉਣ ਦੀ, ਤੇ ਉਹ ਸੌਖੇ ਤਰੀਕੇ ਦੇ ਨਾਲ ਹੀ ਬਹੁਤੇ ਮਸਾਲੇ ਨਾ ਪਾ ਕੇ ਤੇ ਜਿਹੜੀ ਚੀਜ਼ ਵਾ ਉਹ ਵਧੀਆ ਬਣ ਜਾਂਦੀ ਆ। ਤੇ ਆਪਾਂ ਹੌਲੀ ਹੌਲੀ ਸੌਖੇ ਢੰਗ ਨਾਲ ਦੱਸਦੇ ਹਾਂ। ਤੇ ਅੱਗੇ ਪਤਾ ਨਹੀਂ ਵੀ ਤੁਸੀਂ ਸਾਨੀ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਆ ਕਿ ਨਹੀਂ।
ਮੰਮੀ ਨੂੰ ਬੜਾ ਸ਼ੌਂਕ ਵੀਡੀਓ ਪਾਉਣ ਦਾ। ਉਹਨੇ ਰੋਜ਼ ਦੀ ਇੱਕ ਵੀਡੀਓ ਪਾਉਣੀ ਪੈਂਦੀ ਹੁਣ। ਹਾਂ।
ਹੁਣ ਸਾਗ ਵੀ ਬਹੁਤ ਵਧੀਆ ਆਉਣ ਡਿਆ ਨਾ, ਹੁਣ ਸਾਗ ਦੀ ਵੀਡੀਓ ਪਾਵਾਂਗੇ, ਨਾਲ ਮੱਕੀ ਦੀ ਰੋਟੀ ਤੇ ਨਾਲ ਮੱਖਣ ਤੇ ਨਾਲ ਲੱਸੀ ਤੇ ਨਾਲ ਮੱਕੀ ਵਾਲਾ ਗੰਢਾ। ਵੀਡੀਓ ਕਿਹੜੀ ਐਵੇਂ ਪੈ ਜਾਂਦੀ ਆ, ਵੀਡੀਓ ਪਾਉਣ ਲੱਗਿਆਂ ਬਹੁਤ ਟਾਈਮ ਲੱਗਦਾ ਵਾ। ਤੇ ਤੁਸੀਂ ਲਾਈਕ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਦੱਬ ਕੇ ਕਰੋ ਤੇ ਕਮੈਂਟ ਕਰਕੇ ਦੱਸਣਾ ਕਿ ਸਾਡਾ ਜਿਹੜਾ ਬਣਾਉਣ ਦਾ ਤਰੀਕਾ ਵਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਣ ਡਿਆ ਵਾ। ਤੇ ਹੁਣ ਆਪਾਂ ਪਿਆ ਟਮਾਟਰ ਜਿਹੜੇ ਆ ਸਾਡੇ, ਸਬਸਕ੍ਰਾਈਬ ਵੀ ਕਰੋ ਤੇ ਬੈਲ ਆਉਂਦੀ ਘੰਟੀ ਦਬਾ ਦਬਾਉਣਾ ਨਾ ਭੁੱਲਣਾ। ਜਿਹੜੇ ਸਾਡੇ ਵੀਡੀਓ ਤੇ ਨਵੇਂ ਆ, ਪਲੀਜ਼ ਵੀਡੀਓ ਪੂਰੀ ਵੇਖਿਆ ਕਰੋ ਤੇ ਫੇਰ ਹੀ ਪੂਰਾ ਪਤਾ ਲੱਗਦਾ। ਤੇ ਸਾਡੇ ਫਟਾਫਟ ਸਬਸਕ੍ਰਾਈਬ ਜਿਹੜੇ ਵਧਾਓ ਤੇ ਸਾਡੀ ਮਿਹਨਤ ਜਿਹੜੀ ਆ ਉਹ ਵੀ ਪੂਰੀ ਹੋਵੇ। ਅਸੀਂ ਹੁਣ ਰੋਜ਼ ਵੀਡੀਓ ਪਾਇਆ ਕਰਾਂਗੇ। ਅਵਲ ਤਾਂ ਕੋਸ਼ਿਸ਼ ਕਰੀਦੀ ਆ ਵੀ ਰੋਜ਼ ਵੀਡੀਓ ਪਾਉਣ ਦੀ। ਹੁਣ ਟਮਾਟਰ ਜਿਹੜੇ ਨਾ ਉਹ ਸਾਡੇ ਥੋੜ੍ਹੇ ਜਿਹੇ ਹੋ ਜਾਣ ਹਨਾ, ਕੱਚੇ ਕੱਚੇ ਜਿਹੜੇ ਫਿਰ ਚੰਗੇ ਨਹੀਂ ਲੱਗਦੇ ਵਿੱਚ। ਲਓ ਜੀ, ਸਾਡੇ ਟਮਾਟਰ ਜਿਹੜੇ ਉਹ ਚੰਗੀ ਤਰ੍ਹਾਂ ਹੋ ਗਏ ਆ ਤੇ ਆਪਾਂ ਜਿਹੜਾ ਅਦਰਕ ਵਾ ਉਹ ਵੀ ਵਿੱਚ ਪਾ ਦਾਂਗੇ।
ਜਿਹੜੀਆਂ ਹਰੀਆਂ ਮਿਰਚਾਂ ਵਾ, ਉਹ ਵੀ ਆਪਾਂ ਵਿੱਚ ਪਾ ਦਾਂਗੇ।
ਤੁਸੀਂ ਚਾਹੋ ਤਾਂ ਮਸਾਲੇ ਘੱਟ ਵੀ ਪਾ ਸਕਦੇ ਜੀ। ਗੱਲ ਤਾਂ ਮਸਾਲਿਆਂ ਦੀ, ਮਸਾਲੇ ਤੁਸੀਂ ਜੇ ਅਸੀਂ ਥੋੜ੍ਹੇ ਤੇਜ਼ ਖਾਂਦੇ ਮਸਾਲੇ, ਤਾਂ ਕਰਕੇ ਵੱਧ ਤੁਸੀਂ ਚਾਹੋ ਮਸਾਲੇ 'ਚ ਮਿਰਚਾਂ ਘੱਟ ਪਾ ਸਕਦੇ ਜੋ ਆਪਣੇ ਸਵਾਦ ਅਨੁਸਾਰ।
ਅਸੀਂ ਖਾਂਦੇ ਹਰੀ ਮਿਰਚ ਵਾ, ਪਰ ਠੀਕ ਠੀਕ ਹੀ। ਇੱਕ ਚਮਚਾ ਆਪਾਂ ਹਲਦੀ ਦਾ ਪਾ ਤਾ, ਇੱਕ ਚਮਚਾ ਆਪਾਂ ਦੇਗੀ ਮਿਰਚ ਦਾ ਪਾਵਾਂਗੇ, ਇੱਕ ਚਮਚਾ ਆਪਾਂ ਮਸਾਲੇ ਦਾ ਪਾਵਾਂਗੇ। ਫਿਰ ਇਹਨੂੰ ਥੋੜ੍ਹਾ ਜਿਹਾ ਭੁੰਨਾਂਗੇ। ਤਰ੍ਹਾਂ ਨਾ ਸਿੱਪੀ ਦੇ ਨਾਲ ਇਸ ਤਰ੍ਹਾਂ ਹੁੰਦਾ ਏ। ਇਹਦੇ ਵਿੱਚ ਆਪਾਂ ਜਿਹੜਾ ਪਾਣੀ ਸੀਗਾ, ਆ ਜਿਹੜਾ ਪਾਣੀ ਆਪਾਂ ਰੱਖਿਆ ਸੀ, ਉਹ ਥੋੜ੍ਹਾ ਜਿਹਾ ਮਸਾਲਾ ਭੁੰਨਣ ਵਾਸਤੇ ਪਾਵਾਂਗੇ ਆਪਾਂ, ਕਿਉਂਕਿ ਇਹਨੂੰ ਵੀ ਜ਼ਾਇਆ ਨਹੀਂ ਜਾਣ ਦੇਣਾ।
ਬਿਲਕੁਲ ਸਾਫ਼ ਪਾਣੀ,
ਇਹ ਭੜਥੇ ਵਾਲਾ ਬਤਾ ਪਾਣੀ ਸੀਗਾ ਜਿਹੜੇ 'ਚ ਬਤਾਊਂ ਆਪਾਂ ਬੈਂਗਣ ਉਬਾਲੇ ਸੀਗੇ, ਉਹ ਪਾਣੀ ਸੀਗਾ ਤੇ ਸਾਰਾ ਅਸਰ ਤੇ ਉਸ ਪਾਣੀ ਦੇ ਵਿੱਚ ਸੀਗਾ।
ਭੜਥੇ ਵਾਲਾ ਪਾਣੀ ਸੀ ਵਿੱਚ।
ਤੇ ਬਤਾਊਆਂ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਸੀ, ਚੰਗੀ ਤਰ੍ਹਾਂ ਧੋ ਕੇ ਉਹਨਾਂ ਨੂੰ ਛਿੱਲ ਲਿਆ ਸੀ। ਛਿੱਲ ਕੇ ਫਿਰ ਆਪਾਂ ਉਹਨਾਂ ਨੂੰ ਕੱਟ ਲਿਆ ਮੋਟਾ ਮੋਟਾ। ਫਿਰ ਆਪਾਂ ਕੁੱਕਰ ਦੇ ਵਿੱਚ ਪਾ ਕੇ ਤੇ ਦੋ ਤਿੰਨ ਵਿਸਲਾਂ ਦਵਾ ਲਈਆਂ ਤੇ ਜਿਹੜੇ ਬੈਂਗਣ ਉਹ ਪੂਰੇ ਐ ਬਿਲਕੁਲ ਹੋ ਗਏ ਤੇ ਭੜਥਾ ਬਣੂਗਾ ਬਹੁਤ ਵਧੀਆ। ਹੁਣ ਆਪਾਂ ਮਸਾਲੇ ਨੂੰ ਜਿਹੜਾ ਥੋੜ੍ਹਾ ਭੁੱਜ ਭੁੱਜਣ ਦਿੰਦੇ ਹਾਂ।
ਲਓ ਜੀ, ਟਮਾਟਰ ਭੁੱਜ ਗਏ ਆ,
ਪਾਣੀ ਜਿਹੜਾ ਬਿਲਕੁਲ ਸੁੱਕ ਗਿਆ।
ਸਮੈਲ ਆਉਣ ਲੱਗ ਪਈ ਤੜਕੇ ਦੀ।
ਹਾਂ,
ਜਦੋਂ ਸਮੈਲ ਆਉਣ ਲੱਗ ਪਈ ਤੜਕੇ ਦੀ ਵੀਰੇ, ਉਹ ਸਮਝੋ ਤੜਕਾ ਤੁਹਾਡਾ ਜਿਹੜਾ ਭੁੱਜ ਗਿਆ।
ਖੁਸ਼ਬੂ ਬਹੁਤ ਵਧੀਆ ਆਉਣ ਡਈ ਹੈ ਨਾ।
ਹੂੰ
ਤੇ ਆਹ ਵੇਖੋ, ਪਾਣੀ ਜਿਹੜਾ ਆਪਾਂ ਪਾਇਆ ਸੀ ਬਿਲਕੁਲ ਸੁੱਕ ਗਿਆ ਪਾਣੀ। ਤੇ ਹੁਣ ਆਪਾਂ ਵਿੱਚ ਮਟਰ ਪਾ ਦਾਂਗੇ, ਜਿਹੜੇ ਮਟਰ ਉਹਨਾਂ ਵਿੱਚ ਪਾ ਦਾਂਗੇ ਆਪਾਂ। ਮਟਰਾਂ ਨਾਲ ਭੜਥਾ ਬਹੁਤ ਸਵਾਦ ਲੱਗਦਾ। ਹੁਣ ਆਪਾਂ ਜਿਹੜੇ ਆਹ ਜਿਹੜਾ ਬਤਾਊਂ ਜਿਹੜੇ ਆਪਾਂ ਕੀਤੇ ਸੀ, ਇਹਨੂੰ ਵਿੱਚ ਪਾ ਦਾਂਗੇ। ਇਹਨਾਂ ਦੇ ਵਿੱਚ ਵੇਖੋ ਬਿਲਕੁਲ ਪਾਣੀ ਨਹੀਂ ਹੈਗਾ। ਭੜਥਾ ਬਣੂਗਾ ਇੰਨਾ ਵਧੀਆ, ਬਹੁਤ ਜ਼ਿਆਦਾ। ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾ ਕੇ ਜ਼ਰੂਰ ਵੇਖਣਾ ਤੇ ਬਹੁਤ ਮਜ਼ਾ ਆਊਗਾ ਖਾਣ 'ਚ। ਰੋਟੀ ਨਾਲ ਖਾਓ, ਪਰੌਂਠੀ ਨਾਲ ਖਾਓ ਤੇ ਬੱਚੇ ਵੀ ਦੂਰੀ ਵਾਰੀ ਮੰਗਣਗੇ, ਬਾਰ ਬਾਰ ਮੰਗਣਗੇ ਬੱਚੇ। ਜਿਹੜੇ ਨਹੀਂ ਖਾਂਦੇ ਉਹ ਵੀ ਖਾਣਗੇ।
ਲਓ ਜੀ, ਹੁਣ ਇਹਨੂੰ ਆਪਾਂ ਮੱਠੀ ਜਿਹੀ ਅੱਗ ਤੇ ਨਾ ਥੋੜ੍ਹੀ ਅੱਗ ਘੱਟ ਕਰ ਦਿੰਦੇ ਹਾਂ ਤੇ ਥੋੜ੍ਹਾ ਜਿਹਾ ਆਪਾਂ ਜਿਹੜਾ ਭੜਥੇ ਨੂੰ ਆਪਾਂ ਰਿੰਨਾਂਗੇ। ਤੇ ਇੱਕ ਮਿੰਟ, ਫਿਰ ਆਪਾਂ ਨਾ ਉਹਦੇ ਉੱਪਰ ਢੱਕਣ ਲਾ ਦਿੰਦੇ ਹਾਂ। ਇਹ ਥੋੜ੍ਹਾ ਜਿਹਾ ਜਿਹੜੇ ਬੈਂਗਣ ਵਾ, ਪਿਆਜ਼ ਆ, ਮਸਾਲਾ ਵਾ, ਇਹ ਭੜਥੇ ਦੇ ਵਿੱਚ ਮਿਕਸ ਹੋ ਜਾਊਗਾ ਤੇ ਫਿਰ ਬਣਦਾ ਨਾ ਤੇ ਤੁਹਾਨੂੰ ਵਿਖਾਲਦੇ ਹਾਂ। ਫਿਰ ਸਿਰਫ ਦਸ ਪੰਦਰਾਂ ਮਿੰਟ ਵਿੱਚ ਜਿਹੜਾ ਭੜਥਾ ਵਾ ਉਹ ਬਣ ਕੇ ਤਿਆਰ ਹੋ ਜਾਂਦਾ ਵਾ। ਤੇ ਹੁਣ ਆਪਾਂ ਢੱਕ ਦਿੱਤਾ ਵਾ।
ਓਨਾ ਚਿਰ ਅਸੀਂ ਆਪਣੀ ਗੱਡੀ ਸਾਫ਼ ਕਰ ਲੈਂਦੇ ਹਾਂ। ਆਹ ਬਿੱਲੋ ਬੈਠੀ। ਬਿੱਲੋ, ਖਾ ਲਿਆ ਬਿਸਕੁਟ?
ਇਹਦੇ ਵਿੱਚ ਪਾਉਣਾ ਵਾ ਭੜਥਾ
ਕੀ ਭੜਥਾ ਉਹ 'ਚ ਪਾ ਦਿੰਦਾ, ਉਹ ਪਲੇਟ 'ਚ, ਇਹ ਚਿੱਟੀ 'ਚ ਪਾ ਦਿਓ, ਨਹੀਂ ਤੇ ਉਹ 'ਚ ਪਾਈਏ ਦੂਜੇ 'ਚ।
ਚਿੱਟੀ
ਚਿੱਟ ਦੋਵੇਂ ਲਿਆਓ।
ਦੋਵਾਂ ਲਬੇੜਨੇ ਨਹੀਂ ਹੈ ਤੇ ਜਿਹੜੇ ਚ ਪਾਉਣਾ ਦੱਸ।
ਖਲੋ ਜਾ ਇੱਕ ਮਿੰਟ। ਮੇਰੇ ਹੁਣ ਤੁਸੀਂ ਹੱਥ ਲਾਓ ਨਾ, ਮੇਰੇ ਹੱਥ ਗੰਦੇ ਆ।
ਕੀ
ਉਹ ਉੱਥੇ ਰੱਖਿਆ ਹੋਣਾ, ਉਹ ਜਿਹੜਾ ਉਹ ਪਿਆ।
ਕੀ ਹਾਂ,
ਗਾਇਸ, ਦੱਸੋ ਤੁਸੀਂ ਇਹ 'ਚ ਪਾਈਏ ਕਿ ਇਹ 'ਚ ਪਾਈਏ? ਕਮੈਂਟ ਕਰਕੇ ਦੱਸਿਆ ਕਰੋ ਕਿ ਇਹ 'ਚ ਪਾਈਏ, ਪਾਇਆ ਕਰੀਏ ਸਬਜ਼ੀ।
ਇਹਦੇ ਚ ਪਾ ਦਿੰਦੇ ਆ ਨਾ।
ਇਹ 'ਚ ਪਾ ਦੇਣਾ।
ਹੂੰ
ਬੈਟਰੀ ਵੀ ਡਾਊਨ ਹੋ ਗਈ।
ਬੜਾ ਲਾ ਨਜ਼ਰ
ਉਹਨਾਂ ਚਿਰ ਅਸੀਂ ਬੈਟਰੀ ਚਾਰਜ ਕਰ ਲੈਂਦੇ ਨਾ, ਬੈਟਰੀ ਖਤਮ ਹੋਣ ਵਾਲੀ। ਮੰਮੀ ਦੇ ਹੱਥ ਧੋਣ। ਮੰਮੀ, ਹੱਥ ਵੇਖ ਕੇ ਬਾਅਦ 'ਚ ਧੋ ਲਿਓ, ਪਹਿਲਾਂ ਵੇਖ ਲਓ ਭੜਥਾ ਬਣ ਗਿਆ ਹੋਣਾ।
ਥੋੜਾ ਰਹਿ ਗਿਆ ਬਣਨਾ ਬਣਨਾ।
ਪੰਦਰਾਂ ਦਸ ਕੁ ਮਿੰਟ ਹੋ ਗਏ, ਹੁਣ ਵੇਖਦੇ ਆ ਕਿ ਬਣਿਆ ਕਿ ਨਹੀਂ। ਮੰਮੀ ਵੇਖੋ, ਥੱਲੇ ਨਾ ਲੱਗ ਜੇ। ਬਣ ਗਿਆ।
ਲੋ ਜੀ, ਭੜਥਾ ਸਾਡਾ ਬਹੁਤ ਵਧੀਆ ਬਣ ਗਿਆ। ਵੇਖੋ, ਤੇਲ ਜਿਹੜਾ ਉੱਤੇ ਆ ਗਿਆ। ਦੇਖੋ, ਇਸ ਤਰ੍ਹਾਂ ਦਾ ਭੜਥਾ ਜਿਹੜਾ ਵਾ ਬਹੁਤ ਵਧੀਆ ਲੱਗਦਾ ਵਾ। ਭੜਥਾ ਸਾਡਾ ਬਣ ਕੇ ਤਿਆਰ ਆ। ਪੂੜੀ ਦੇ ਨਾਲ ਖਾਓ, ਮੱਕੀ ਦੀ ਰੋਟੀ ਦੇ ਨਾਲ ਖਾਓ, ਬਹੁਤ ਟੇਸਟੀ ਲੱਗਦਾ।
ਵਿੱਚ ਪਨੀਰ ਵੀ ਪਾ ਦਿੰਦੇ ਹੋ, ਹੈਨਾ?
ਹਾਂ, ਜੋ ਮਰਜ਼ੀ ਪਾਓ।
ਵਿੱਚ ਪਨੀਰ ਪੈ ਜਾਂਦਾ ਭੜਥਾ।
ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਬੰਦ। ਤੇ ਜਿਹੜਾ ਸਾਡਾ ਭੜਥਾ ਵਾ, ਦੇਖੋ ਇਹਦੀ ਸ਼ਕਲ ਕਿੱਡੀ ਵਧੀਆ ਤੇ ਖਾਣ ਵਿੱਚ ਅਕਲ ਕਿੱਡੀ ਵਧੀਆ ਹੋਵੇਗੀ।
ਲਓ ਜੀ, ਭੜਥਾ ਤਿਆਰ ਏ, ਕੌਲੀ 'ਚ ਪਾ ਦਿੱਤਾ ਏ। ਵੇਖੋ, ਚੈੱਕ ਕਰੋ ਕਿੱਦਾਂ ਦਾ ਬਣਿਆ। ਮੰਮੀ, ਖਾ ਕੇ ਵੇਖੋ ਟੇਸਟ ਕਰਕੇ।
ਇੱਕ ਰੋਟੀ ਲਿਆਵਾਂ।
ਲਓ ਜੀ, ਆਪਾਂ ਵੀ ਅੱਜ ਰੋਟੀ ਦੇ ਉੱਤੇ ਰੱਖ ਕੇ ਖਾਂਦੇ ਆ।
ਕਿਉਂਕਿ ਜਿੰਨਾ ਚਿਰ ਚੈੱਕ ਨਾ ਕਰਾਂਗੇ, ਓਨਾ ਚਿਰ ਕਿੱਦਾਂ ਪਤਾ ਚੱਲੂਗਾ ਕਿੱਦਾਂ ਦਾ ਬਣਿਆ। ਵਧੀਆ।
ਬਹੁਤ ਸਵਾਦ ਬਣਿਆ।
ਲਓ ਜੀ, ਮੰਮੀ ਕਹਿੰਦੇ ਬਹੁਤ ਵਧੀਆ ਬਣਿਆ। ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ, ਤੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਫਿਰ ਜਲਦੀ ਮਿਲਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you.